ਜੋ ਪਰਮ ਸਤਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀਓ ਅੱਜ ਆਪ ਸਾਰੇ ਹੀ ਬੜੇ ਬੜਪਾਗੇ ਹੋ ਜੋ ਖਾਲਸੇ ਪੰਥ ਦੇ ਦਰਸ਼ਨ ਕਰ ਰਹੇ ਹੋ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜਿਆਂ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਗੁਰਦੁਆਰਾ ਛਿੜੀ ਸਾਹਿਬ ਵਿਖੇ ਪਰਸੋਂ ਰੋਜ਼ ਤੋਂ ਤੁਰਕੇ ਬਾਣੀ ਆਏ ਚਨ ਸਗਲੇ ਚਿੰਤਾ ਮਟਾਈ ਦਿਆਲ ਪ੍ਰਭ ਮਿਹਰਬਾਨਾ ਹਰਨਾਨਕ ਸੱਚ ਬਖਾਨਾ ਦੇ ਸ੍ਰੀ ਅਖੰਡ ਜਪ ਅਰੰਭ ਹੋਏ ਸਨ ਜੋ ਵਾਹਿਗੁਰੂ ਦੇ ਪਾਰ ਬਖਸ਼ੇ ਸਦਕਾ ਅਮਰਤਮਈ ਬਾਣੀ ਸਵੇਰੇ ਭੋਗ ਪਾਏ ਅਤੇ ਉਪਰੰਤ ਆਰਤੀ ਆਰਤਾ ਕੀਰਤਨ ਦਰਬਾਰ ਉਪਰੰਤ ਗੁਰੂ ਕੇ ਮਹੱਲੇ ਚੜ੍ਹੇ ਆ ਗੁਰੂ ਖਾਲਸਾ ਪੰਥਾ ਕੱਤਰ ਤਈਆਂ ਕਰਕੇ ਅੱਜ ਗੁਰਦੁਆਰਾ ਛਿੜੀ ਸਾਹਿਬ ਤੋਂ ਗੁਰਦੁਆਰਾ ਸਿੰਘ ਸਿਦਦਤ ਹੁੰਦਾ ਹੋਇਆ ਮੈਂਟੀ ਸਕੂਲ ਦੇ ਵਿੱਚ ਆਪ ਸਾਰੇ ਹੀ ਦਰਸ਼ਕਾਂ ਆਨੰਦਮਾਨ ਰਹੇ ਹੋ ਜੋ ਗੁਰੂ ਖਾਲਸੇ ਦੀ ਪ੍ਰਤਮ ਰਹਿਤਮ ਰਾਇ ਦਾ ਅਨੁਸਾਰ ਇਹ ਮਹੱਲਾ ਕੱਢਿਆ ਜਾ ਰਿਹਾ ਹੈ ਸੋ ਮੈਂ ਸਾਰੀਆਂ ਸੰਗਤਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ ਅਤੇ ਸਾਰੇ ਹੀ ਗੁਰੂ ਖਾਲਸੇ ਪੰਥ ਨੂੰ ਬੇਨਤੀ ਕਰਦਾ ਹਾਂ ਅਰਜ ਕਰਦਾ ਹਾਂ ਕਿ ਆਓ ਸਾਰੇ ਆਪਾਂ ਇਕੱਤਰ ਹੋ ਕੇ ਇਸੇ ਤਰ੍ਹਾਂ ਜੋੜ ਮੇਲੇ ਮਨਾਈਏ ਅਤੇ ਗੁਰੂ ਸਾਹਿਬ ਦਾ ਉਪਦੇਸ਼ ਘਰ ਘਰ ਪਹੁੰਚਾਈਏ ਅਤੇ ਗੁਰੂ ਕੇ ਨੇ ਹੰਦ ਸਿੰਘ ਫੌਜਾਂ ਗੁਰੂ ਕੇ ਪਚਾਂਗੀ ਸਿੰਘ ਫੌਜਾਂ ਨੂੰ ਇਕੱਤਰ ਤਿਆਰ ਕਰਕੇ ਆਪਾਂ ਗੁਰੂ ਕਦੇ ਜਸ ਗਾਇਨ ਕਰੀਏ ਆਪ ਸਾਰੀਆਂ ਸੰਗਤਾਂ ਦਾ ਚੈਨਲ ਵਾਲੇ ਵੀਰਾਂ ਦਾ ਬਹੁਤ-ਬਹੁਤ ਧੰਨਵਾਦ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਰਮ ਸਤਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀਓ ਅੱਜ ਆਪ ਸਾਰੇ ਹੀ ਬੜੇ ਬੜਪਾਗੇ ਹੋ ਜੋ ਖਾਲਸੇ ਪੰਥ ਦੇ ਦਰਸ਼ਨ ਕਰ ਰਹੇ ਹੋ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜਿਆਂ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਗੁਰਦੁਆਰਾ ਛਿੜੀ ਸਾਹਿਬ ਵਿਖੇ ਪਰਸੋਂ ਰੋਜ਼ ਤੋਂ ਤੁਰਕੇ ਬਾਣੀ ਆਏ ਚਨ ਸਗਲੇ ਚਿੰਤਾ ਮਟਾਈ ਦਿਆਲ ਪ੍ਰਭ ਮਿਹਰਬਾਨਾ ਹਰਨਾਨਕ ਸੱਚ ਬਖਾਨਾ ਦੀ ਸ੍ਰੀ ਅਖੰਡ ਜਪ ਅਰੰਭ ਹੋਏ ਸਨ ਜੋ ਵਾਹਿਗੁਰੂ ਦੀ ਅਪਾਰ ਬਖਸ਼ੀ ਸਦਕਾ ਅੰਮ੍ਰਿਤਮਈ ਬਾਣੀ ਸਵੇਰੇ ਭੋਗ ਪਾਏ ਅਤੇ ਉਪਰੰਤ ਆਰਤੀ ਆਰਤਾ ਕੀਰਤਨ ਦਰਬਾਰ ਪਉਸਤੋਂ ਪ੍ਰੰਤ ਗੁਰੂ ਕੇ ਮਹੱਲੇ ਚੜ੍ਹੇ ਆ ਗੁਰੂ ਖਾਲਸਾ ਪੰਥ ਇਕਤਰ ਤਿਆਰ ਕਰਕੇ ਅੱਜ ਗੁਰਦੁਆਰਾ ਛਿੜੀ ਸਾਹਿਬ ਤੋਂ ਗੁਰਦੁਆਰਾ ਸਿੰਘ ਸਿਦਦਤ ਹੁੰਦਾ ਹੋਇਆ ਕਮਿਊਨਿਟੀ ਸਕੂਲ ਦੇ ਵਿੱਚ ਆਪ ਸਾਰੇ ਹੀ ਦਰਸ਼ਕਾਂ ਆਨੰਦਮਾਨ ਰਹੇ ਹੋ ਜੋ ਗੁਰੂ ਖਾਲਸੇ ਦੀ ਪ੍ਰਤਿਨ ਰਹਿਤਮ ਰਹਿ ਦਾ ਅਨੁਸਾਰ ਇਹ ਮਹੱਲਾ ਕੱਢਿਆ ਜਾ ਰਿਹਾ ਹੈ ਸੋ ਮੈਂ ਸਾਰੀਆਂ ਸੰਗਤਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ ਅਤੇ ਸਾਰੇ ਹੀ ਗੁਰੂ ਖਾਲਸੇ ਪੰਥ ਨੂੰ ਬੇਨਤੀ ਕਰਦਾ ਹਾਂ ਅਰਜ਼ ਕਰਦਾ ਹਾਂ ਕਿ ਆਓ ਸਾਰੇ ਆਪਾਂ ਇਕੱਤਰ ਹੋ ਕੇ ਇਸੇ ਤਰ੍ਹਾਂ ਜੋੜ ਮੇਲੇ ਮਨਾਈਏ ਅਤੇ ਗੁਰੂ ਸਾਹਿਬ ਦਾ ਉਪਦੇਸ਼ ਘਰ ਘਰ ਪਹੁੰਚਾਈਏ ਅਤੇ ਗੁਰੂ ਕੇ ਨਿਹੰਗ ਸਿੰਘ ਫੌਜਾਂ ਗੁਰੂ ਕੇ ਪਚਾਂਗੀ ਸਿੰਘ ਫੌਜਾਂ ਨੂੰ ਇਕੱਤਰ ਤਿਆਰ ਕਰਕੇ ਆਪਾਂ ਗੁਰੂ ਦੇ ਜਸ ਗਾਇਨ ਕਰੀਏ ਆਪ ਸਾਰੀਆਂ ਸੰਗਤਾਂ ਦਾ ਚੈਨਲ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ